ਵੋਟਾਂ ਦੇ ਦਿਨ ਨੇੜੇ ਆ ਰਹੇ ਨੇ ਤੇ ਉਸ ਤੋਂ ਪਹਿਲੇ ਹੀ ਸਿਆਸਤ ਪੂਰਨ ਤੌਰ ਤੇ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਸੁਖਬੀਰ ਬਾਦਲ ਦੇ ਵੱਲੋਂ ਫਿਰ ਤੋਂ ਭਗਵੰਤ ਮਾਨ ਨੂੰ ਲੈ ਕੇ ਲਲਕਾਰਿਆ ਗਿਆ ਤੇ ਉੱਥੇ ਹੀ ਦੋਵਾਂ ਦਾ ਪੇਚ ਫਿਰ ਤੋਂ ਫਸਿਆ ਹੋਇਆ ਦਿਖਾਈ ਦੇ ਰਿਹਾ। ਤੇ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਫਰੀਦਕੋਟ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਰਾਜਵਿੰਦਰ ਸਿੰਘ ਦਾ ਹੱਕ ਪੱਖ ਲਿਆ ਗਿਆ ਤੇ ਦੂਜੇ ਪਾਸੇ ਉਹਨਾਂ ਨੇ ਕਰਮਜੀਤ ਅਨਮੋਲ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਤੇ ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ ਭਗਵੰਤ ਮਾਨ ਨੇ ਤੇ ਅਜਿਹਿਆਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਿਨ੍ਹਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਸ਼ਰਾਬ ਪੀ ਕੇ ਕਿ ਪੰਜਾਬ ਦੇ ਫੈਸਲੇ ਕੀ ਲੈਣੇ ਨੇ। ਤੇ ਅਜਿਹੇ ਬਿਆਨ ਜਿਹੜੇ ਦਿੱਤੇ ਗਏ ਸੁਖਬੀਰ ਬਾਦਲ ਦੇ ਵੱਲੋਂ ਤੇ ਉੱਥੇ ਹੀ ਭਗਵੰਤ ਮਾਨ ਦੇ ਉੱਤੇ ਫਿਰ ਤੋਂ ਜਿਹੜਾ ਕਿ ਪਲਟਵਾਰ ਹੈ ਜਿਹੜਾ ਸੁਖਬੀਰ ਬਾਦਲ ਦੇ ਵੱਲੋਂ ਕੀਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਸੁਖਬੀਰ ਬਾਦਲ ਦਾ ਹੋਰ ਕੀ ਕਹਿਣਾ।
ਮੁੱਖ ਮੰਤਰੀ ਹੁੰਦੇ ਆਪਣੇ ਪਿੰਡ ਚੋਂ ਸੇਮ ਨਹੀਂ ਕੱਢ ਸਕੇ ਤੇ ਉਹਦੇ ਬਾਅਦ ਬਾਦਲ ਸਾਹਿਬ ਆਏ ਤੇ ਉਹਨਾਂ ਦੇ ਪਿੰਡ ਚੋਂ ਸੇਮ ਕੱਢੀ। ਆਪਣੇ ਕਿਸਾਨ ਬੈਠੇ ਆ ਸਾਰੇ, ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹਣਾ, ਘਰੇ ਜਾ ਕੇ ਜ਼ਰੂਰ ਸੋਚਿਓ, ਆ ਜਿਹੜੀ ਮੰਡੀ 'ਚ ਬੈਠੇ ਹੋ ਬਣਾਉਣ ਵਾਲਾ ਅਕਾਲੀ ਦਲ, ਜਿੰਨੀਆਂ ਪੰਜਾਬ 'ਚ ਮੰਡੀਆਂ ਸਾਰੀਆਂ ਬਣਾਉਣ ਵਾਲਾ ਅਕਾਲੀ ਦਲ, ਕਸੀਆਂ ਬਣਾਉਣ ਵਾਲਾ ਅਕਾਲੀ ਦਲ, ਨਹਿਰਾਂ ਕੱਢਣ ਵਾਲਾ ਅਕਾਲੀ ਦਲ, ਮੋਗੇ ਲਾਉਣ ਵਾਲਾ ਅਕਾਲੀ ਦਲ, ਪੱਕੇ ਖਾਲੇ ਕਰਨ ਵਾਲਾ ਬਣਾਉਣ ਵਾਲਾ ਅਕਾਲੀ ਦਲ, ਅੰਡਰਗਰਾਉਂਡ ਪਾਈਪ ਨਾਲ ਤੁਹਾਡੇ ਖੇਤਾਂ 'ਚ ਪਾਣੀ ਪਹੁੰਚਾਉਣ ਵਾਲਾ ਅਕਾਲੀ ਦਲ, ਐਮਐਸਪੀ ਆਪਣੇ ਝੋਨੇ ਤੇ ਕਣਕ ਨੂੰ ਨਹੀਂ ਹੁੰਦੀ ਸੀ ਪੰਜਾਬ 'ਚ। ਉੱਨੀ ਸੌ ਛਿਆਹਠ ਵਿੱਚ ਮੋਰਚਾ ਲਾ ਕੇ ਬਾਦਲ ਸਾਹਿਬ ਨੇ ਸੈਂਟਰ ਤੋਂ ਮਜਬੂਰ ਕਰਕੇ ਐਮਐਸਪੀ ਦਵਾਉਣੀ ਸ਼ੁਰੂ ਕੀਤੀ। ਆਹ ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ, ਉਹ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ। ਫਿਰ ਇੱਕ ਨਿਸ਼ਾਨੀ ਦੱਸ ਦਿਓ ਖੇਤੀ ਪ੍ਰਤੀ ਕਿਸੇ ਕਾਂਗਰਸ ਨੇ ਕੀਤਾ ਹੋਏ ਜਾਂ ਝਾੜੂ ਵਾਲੇ ਨੇ ਕੀਤਾ ਹੋਏ ਜਾਂ ਕੋਈ ਬੀਜੇਪੀ ਨੇ ਕੀਤਾ। ਨਹੀਂ ਕਰਨਾ ਕੁਛ ਨਹੀਂ, ਵੋਟਾਂ ਲੈਣ ਵਾਸਤੇ ਤੁਹਾਡੇ ਕੋਲੇ ਆ ਜਾਂਦੇ ਆ। ਤੇ ਆਪਾਂ ਵੀ ਹੱਦ ਹੈ, ਆਪਣਿਆਂ ਨੂੰ ਪਛਾਣਦੇ ਨਹੀਂ, ਦੂਜਿਆਂ ਨੂੰ ਜ਼ਿਆਦਾ ਲਗਾ ਕਰਦੇ ਆ। ਆ ਮੇਰੇ ਗਰੀਬ ਭਰਾ ਬੈਠੇ ਆ, ਬਾਦਲ ਸਾਹਿਬ ਜ਼ੁਬਾਨ ਦੇ ਪੱਕੇ ਸੀ, ਅਕਾਲੀ ਦਲ ਜ਼ਬਾਨ ਦਾ ਪੱਕਾ, ਜੋ ਕਹਿੰਦਾ ਸੀ ਕਰਦਾ ਸੀ। ਜੇ ਬਾਦਲ ਸਾਹਿਬ ਨੇ ਕਿਹਾ ਮੈਂ ਆਪਣੇ ਹਰ ਗਰੀਬ ਨੂੰ ਚਾਰ ਰੁਪਏ ਕਿਲੋ ਆਟਾ, ਵੀਹ ਰੁਪਏ ਕਿਲੋ ਦਾਲ ਦਊਂਗਾ ਤਾਂ ਦਿੱਤਾ। ਪਹਿਲੇ ਹੀ ਕੈਬਨਿਟ ਮੀਟਿੰਗ 'ਚ ਪਾਸ ਕਰਕੇ ਹਰ ਮਹੀਨੇ ਆਉਂਦਾ ਸੀ ਕਿ ਨਹੀਂ ਆਉਂਦਾ ਸੀ? ਸ਼ਗਨ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਪੈਨਸ਼ਨ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ। ਅਸੀਂ Bhagat Puran Singh medical insurance scheme ਵੀ ਲਿਆਂਦੀ ਸੀ, ਜਿਹਦੇ ਰਾਹੀਂ ਪੰਜ ਲੱਖ ਤੱਕ ਤੁਸੀਂ ਕਿਤੇ ਮਰਜ਼ੀ ਹਸਪਤਾਲ ਜਾ ਕੇ ਇਲਾਜ ਕਰਾ ਦਿਓ, ਸਾਰਾ ਕੁਝ ਬੰਦ ਹੈ।
ਆ ਦੋ ਸੌ ਯੂਨਿਟ ਬਿਜਲੀ ਦੇ ਮਾਫ ਬਾਦਲ ਸਾਹਿਬ ਨੇ ਕੀਤੇ। ਲੜਕੀਆਂ ਨੂੰ ਸਰਕਾਰੀ ਸਕੂਲ ਪੜ੍ਹਨ ਵਾਲਿਆਂ ਨੂੰ ਗਿਆਰ੍ਹਵੀਂ ਤੇ ਬਾਰ੍ਹਵੀਂ ਸਾਈਕਲ ਦਿੰਦੇ ਸੀ। ਇੱਕ ਵੱਡੀ ਲਿਸਟ ਹੈ ਜਿਹੜੇ ਕੰਮ ਕਰਦੇ ਸੀ, ਸਾਰਾ ਕੁਝ ਬੰਦ ਹੈ। ਮੈਂ ਪਿੰਡਾਂ ਵਿੱਚ ਸੇਵਾ ਕੇਂਦਰ ਖੋਲੇ ਕਿ ਤੁਸੀਂ ਸ਼ਹਿਰਾਂ ਜਾਣ ਦੀ ਲੋੜ ਨਹੀਂ, ਦਫ਼ਤਰਾਂ ਦੇ ਧੱਕੇ ਮਾਰਨ ਦੀ ਲੋੜ ਨਹੀਂ, ਬੰਦ ਕਰ ਦਿੱਤੇ ਆ। ਇੱਥੇ ਪਸ਼ੂ ਮੇਲੇ ਕਰਾਉਂਦੇ ਹੁੰਦੇ ਸੀ, ਨੌਜਵਾਨਾਂ ਨੂੰ ਸ਼ੌਂਕ ਪੈ ਗਿਆ ਵਧੀਆ ਜਾਨਵਰ ਰੱਖਣ ਦੇ। ਮੈਂ ਘੋੜਿਆਂ ਦੇ ਮੇਲੇ ਕਰਾਉਂਦਾ ਸੀ, ਨੌਜਵਾਨਾਂ ਨੂੰ ਸ਼ੌਂਕ ਪਾਤਾ ਸੀ ਘੋੜਿਆਂ 'ਚ। ਤੁਹਾਡੇ ਨੌਜਵਾਨਾਂ ਨੂੰ ਜਿਮ, ਖੇਡਾਂ ਦਾ ਸਮਾਨ ਲਗਾਤਾਰ ਆਉਂਦਾ ਸੀ ਤੁਹਾਡੇ ਕੋਲ, ਜਿਹੜੇ ਬੰਦ ਹੈ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਦੁਨੀਆ ਦੇ ਕੋਨੇ-ਕੋਨੇ 'ਚ ਕਬੱਡੀ ਨੂੰ ਅਸੀਂ ਸੋਲਾਂ ਮੁਲਕਾਂ 'ਚ ਪਹੁੰਚਾ ਦਿੱਤਾ। ਹਰ ਸਾਲ ਵਰਲਡ ਕੱਪ ਹੁੰਦਾ ਸੀ, ਕਰੋੜਾਂ ਰੁਪਏ ਦੇ ਇਨਾਮ ਸੀ, ਇੱਕ ਮਹੀਨਾ ਮੇਲਾ ਲੱਗ ਜਾਂਦਾ ਸੀ। ਸਾਰਾ ਕੁਝ ਬੰਦ। ਆ ਦਸ ਸਾਲ ਤੁਸੀਂ ਖਰਾਬ ਕਰ ਲਏ ਇਹਨਾਂ ਦੀ ਗੱਲਾਂ 'ਚ ਆ ਕੇ। ਫਰੀਦਕੋਟ ਵਾਲਿਓ ਯਾਰ, ਆਪਣੇ ਤੋਂ ਸਿਆਣੇ ਤਾਂ ਗੁਜਰਾਤੀ ਹੈ। ਉਹ ਪੈਂਤੀ ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ, ਉਹਨਾਂ ਨੂੰ ਪਤਾ ਹੈ ਸਾਰਾ ਕੁਝ ਮੋਦੀ ਕਰਦਾ, ਸਾਨੂੰ ਲੋੜ ਹੀ ਨਹੀਂ ਤਜਰਬਾ ਕਰਨ ਦੀ। ਆ ਝਾੜੂ ਵਾਲੇ ਵੀ ਗਏ ਸੀ ਉੱਥੇ ਝੂਠ ਬੋਲਣ, ਜੁੱਤੀਆਂ ਮਾਰ ਕੇ ਭਜਾਇਆ ਇਹਨਾਂ ਨੂੰ। ਤੇ ਆਪਾਂ ਜਿਹੜਾ ਆਉਂਦਾ, ਹਾਂ ਇਹਨੂੰ ਵੀ ਮੌਕਾ ਦੇ ਦਈਏ। ਹੁਣ ਆਪਾਂ ਨੂੰ ਪਤਾ ਹੈ ਕੈਪਟਨ ਅਮਰਿੰਦਰ ਸਿੰਘ ਸਭ ਤੋਂ ਵੱਡਾ ਠੱਗ ਸੀ। ਕੈਪਟਨ ਅਮਰਿੰਦਰ ਸਿੰਘ ਕਿਤੇ ਗੁਰਦੁਆਰਾ ਮੱਥਾ ਟੇਕਣ ਨਹੀਂ ਜਾਂਦਾ ਸੀ, ਉਹਨੇ ਜੇਬ ਚੋਂ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਲਈ, ਆਪਾਂ ਸਾਰੀ ਗੱਲ ਮੰਨ ਲਈ ਉਹਦੀ। ਤੇ ਹੋਇਆ ਕੀ? ਪੰਜ ਸਾਲ ਖਰਾਬ ਹੋ ਗਏ, ਪੰਜ ਸਾਲ ਖਰਾਬ ਹੋ ਗਏ। ਆ ਹੁਣ ਆ ਝਾੜੂ ਵਾਲੇ ਆਏ, ਕੰਧ ਕੰਧ ਤੇ ਲਿਖਤਾ ਇੱਕ ਮੌਕਾ ਝਾੜੂ ਨੂੰ ਦੇ ਦਿਓ। ਆਪਾਂ ਦੇਖਿਆ ਨਹੀਂ ਕਿ ਵੋਟ ਕਿਹਨੂੰ ਪਾ ਰਹੇ ਆ, ਕਿਹੜਾ ਐਮਐਲਏ ਹੈ। ਆਪਾਂ ਦੇਖਿਆ ਨਹੀਂ ਕਿਹਨੂੰ ਵੋਟ ਪਾ ਰਹੇ ਆ, ਕੱਲਾ ਝਾੜੂ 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 ਝਾੜੂ। ਹੁਣ ਆਪਣੇ ਸਾਰਿਆਂ ਦੇ ਝਾੜੂ ਫੇਰਤਾ ਉਹਨਾਂ ਨੇ, ਕਿਤੇ ਝਾੜੂ ਵਾਲੇ ਦਿਖਾਈ ਦਿੱਤੇ। ਤਿੰਨ ਸਾਲ ਹੋ ਗਏ, ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਹੈ, ਨਸ਼ਾ ਘਰ ਘਰ ਪਹੁੰਚਾ ਦਿੱਤਾ ਹੈ। ਮੈਂ ਐਸਐਸਪੀਆਂ ਨੂੰ ਪੁੱਛਿਆ ਕਿ ਨਸ਼ਾ ਇੰਨਾ ਕਿਉਂ ਜਾ ਰਿਹਾ? ਐਸਐਸਪੀ ਕਹਿੰਦੇ ਅਸੀਂ ਕੀ ਕਰੀਏ, ਆ ਇਹਨਾਂ ਦੇ ਐਮਐਲਏ ਮਹੀਨਾ ਬੰਨੀ ਬੈਠੇ ਐ, ਸਾਨੂੰ ਕਹਿੰਦੇ ਇਹਨਾਂ ਨੂੰ ਫੜਨਾ ਨਹੀਂ। ਆਹ ਤਾਂ ਹਾਲਾਤ ਹੈ। ਮੈਨੂੰ ਕੱਲ ਵੀ ਰਾਤ ਨੂੰ ਫਰੀਦਕੋਟ ਚ ਮਿਲੇ ਵਪਾਰੀ ਮਿਲੇ ਜਿਨ੍ਹਾਂ ਨੂੰ ਫਰੌਤੀਆਂ ਦੇ, ਦੇ ਟੈਲੀਫੋਨ ਆਏ। ਕੋਟਕਪੂਰੇ ਰੋਜ਼ ਟੈਲੀਫੋਨ ਆਉਂਦੇ ਫਰੌਤੀਆਂ ਲੈਣ ਵਾਸਤੇ। ਕੋਈ ਵੀਹ ਲੱਖ ਦੇ ਕੇ ਛੁੱਟਿਆ, ਕੋਈ ਦਸ ਲੱਖ ਲੈ ਕੇ ਛੁੱਟਿਆ। ਆਪਣੇ ਵਪਾਰੀ ਪੰਜਾਬ ਛੱਡ ਕੇ ਦੂਜੇ ਸੂਬਿਆਂ ਜਾਣ ਲੱਗੇ, ਕਿਉਂਕਿ ਇੱਥੇ ਤਾਂ ਡਰ ਦਾ ਮਾਹੌਲ ਹੈ। ਸਰਕਾਰ ਨਾਂ ਦੀ ਚੀਜ਼ ਹੀ ਨਹੀਂ, ਮੁੱਖ ਮੰਤਰੀ ਹੈ ਹੀ ਨਹੀਂ। ਕਿਤੇ ਮੁੱਖ ਮੰਤਰੀ ਦੇਖਿਆ ਕਿਸ ਨੇ?
ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਰਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਮੈਨੂੰ ਲੱਗਦਾ ਕੋਈ ਪਿੰਡ ਨਹੀਂ ਜਿਹੜਾ ਬਾਦਲ ਸਾਹਿਬ ਨਾ ਗਏ ਹੋਣ। ਤੁਹਾਡੇ ਬਹੁਤ ਤੁਹਾਡੇ ਘਰਾਂ ਦੇ ਬਹੁਤ ਲੋਕਾਂ ਦੇ ਘਰਾਂ 'ਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਘਰੇ ਆ ਕੇ ਚਾਹ ਪੀਂਦੇ ਜਾਂ ਤੁਹਾਡੇ ਨਾਲ ਬਜ਼ੁਰਗਾਂ ਨਾਲ ਮਿਲਦੇ ਦੀ। ਆ ਹੈ ਅਕਾਲੀ ਦਲ ਦੀ ਲੀਡਰਸ਼ਿਪ, ਆ ਹੈ ਅਕਾਲੀ ਦਲ ਦੀ ਲੀਡਰਸ਼ਿਪ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ, ਬਜ਼ੁਰਗ ਜਿਨ੍ਹਾਂ ਨੇ ਜੇਲ੍ਹਾਂ ਕੱਟ ਕੇ ਬਣੀਆਂ ਪਾਰਟੀ। ਅਸੀਂ ਕੋਈ ਜੇਲ੍ਹਾਂ ਤੋਂ ਡਰਦੇ ਨਹੀਂ। ਅਕਾਲੀ ਦਲ ਬਣੀ ਹੈ।